ਆਸ ਕਰੀਂ ਦੇ ਉੱਤੇ ਜਿਹੜੇ ਮੁੰਡਾ ਤੇ ਕੁੜੀ ਤੁਸੀਂ ਦੇਖ ਰਹੇ ਹੋ ਇਹਨਾਂ ਨੇ ਜੋ ਕਾਰਾ ਕੀਤਾ ਉਹਦੇ ਬਾਰੇ ਸੁਣ ਕੇ ਤੁਸੀਂ ਹੈਰਾਨ ਰਹਿ ਜਾਵੋਗੇ ਤੁਹਾਡਾ ਰਿਸ਼ਤਿਆਂ ਦੇ ਉੱਤੋਂ ਭਰੋਸਾ ਉੱਠ ਜਾਵੇਗਾ ਤੁਹਾਡਾ ਦੋਸਤੀ ਦੇ ਉੱਤੋਂ ਭਰੋਸਾ ਉੱਠ ਜਾਵੇਗਾ ਦੱਸ ਦਈਏ ਕਿ ਇਹਨਾਂ ਦੋਵਾਂ ਦੁਆਰਾ ਮਿਲ ਕੇ ਆਪਣੇ ਹੀ ਦੋਸਤ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਉਸ ਦੀ ਜਾਨ ਲੈ ਲਈ ਗਈ ਹੈ ਤਾਂ ਖਰੜ ਦਾ ਜਿਹੜਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ ਤਾਂ ਪੂਰੀ ਗੱਲਬਾਤ ਕੀ ਹੈ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੰਨੇ ਆ ਦੱਸ ਦਈਏ ਕਿ ਇਹ ਕੁੜੀ ਜਿਸ ਨੂੰ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ ਇਹ ਕੁੜੀ ਆਪਣੇ ਹੀ ਦੋਸਤ ਦੇ ਨਾਲ तकरीबन 5-6 ਮਹੀਨਿਆਂ ਤੋਂ ਲੀਵਿੰਗ ਦੇ ਵਿੱਚ ਰਹਿ ਰਹੀ ਸੀ ਤਾਂ ਅੱਜ ਤੋਂ ਕੁਝ ਦਿਨ ਪਹਿਲਾਂ ਇਸ ਕੁੜੀ ਦੁਆਰਾ ਅਤੇ ਇਸ ਦੇ ਦੋਸਤ ਦੁਆਰਾ ਦੋਵਾਂ ਦੁਆਰਾ ਮਿਲ ਕੇ ਆਪਣੇ ਤੀਸਰੇ ਦੋਸਤ ਨੂੰ ਆਪਣੇ ਕਮਰੇ ਦੇ ਉੱਤੇ ਬੁਲਾਇਆ ਜਾਂਦਾ ਹੈ ਤੇ ਇਹ ਤਿੰਨੇ ਜਣੇ ਮਿਲ ਕੇ ਖਾਪੀ ਰਹੇ ਹੁੰਦੇ ਨੇ ਤਾਂ ਉੱਥੇ ਦੋਵਾਂ ਨੌਜਵਾਨਾਂ ਦੇ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਆਪਸ ਦੇ ਵਿੱਚ ਬਹਿਸ ਹੋ ਜਾਂਦੀ ਹੈ ਲੜਾਈ ਹੋ ਜਾਂਦੀ ਹੈ ਤੇ ਉਹ ਲੜਾਈ ਜਿਹੜੀ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਇਹ ਦੋਵੇਂ ਜਣੇ ਮਿਲ ਕੇ ਆਪਣੇ ਹੀ ਦੋਸਤ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੰਦੇ ਨੇ ਉਸ ਦੀ ਜਾਨ ਲੈ ਲੈਂਦੇ ਨੇ ਤਾਂ ਖਰੜ ਦਾ ਜਿਹੜਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ ਦੱਸਦੀ ਹੈ ਕਿ ਮ੍ਰਿਤਕ ਨੌਜਵਾਨ ਜਿਸ ਦੀ ਇਹਨਾਂ ਦੋਵਾਂ ਦੁਆਰਾ ਮਿਲ ਕੇ ਜਾਨ ਲੈ ਲਈ ਗਈ ਹੈ ਉਸ ਦਾ ਖਰੜ ਸ਼ਹਿਰ ਦੇ ਵਿੱਚ ਇੱਕ ਕੈਫੇ ਵੀ ਸੀ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਤਾਂ ਇਹ ਕੁੜੀ ਉਸੇ ਮੁੰਡੇ ਦੇ ਨਾਲ ਹੀ ਤਕਰੀਬਨ 5-6 ਮਹੀਨਿਆਂ ਤੋਂ ਲੀਵਿੰਗ ਦੇ ਵਿੱਚ ਰਹਿ ਰਹੀ ਸੀ ਤਾਂ ਅੱਜ ਤੋਂ ਕੁਝ ਦਿਨ ਪਹਿਲਾਂ ਇਹ ਕੁੜੀ ਅਤੇ ਮੁੰਡੇ ਦੁਆਰਾ ਦੋਵਾਂ ਦੁਆਰਾ ਮਿਲ ਕੇ ਆਪਣੇ ਤੀਜੇ ਦੋਸਤ ਨੂੰ ਬੁਲਾਇਆ ਜਾਂਦਾ ਹੈ ਜਿਸ ਨੂੰ ਸਕਰੀਨ ਦੇ ਉੱਤੇ ਤੁਸੀਂ ਦੇਖ ਰਹੇ ਹੋ ਇਹ ਉੱਥੇ ਖਾਣ ਪੀਣ ਦੇ ਲਈ ਇਹਨਾਂ ਦੇ ਨਾਲ ਪਹੁੰਚਦਾ ਹੈ ਤੇ ਦੋਵਾਂ ਨੋ ਜਾਬਰਨਾ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਬਹਿਸ ਹੁੰਦੀ ਹੈ ਤੇ ਉਹ ਬਹਿਸ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਇਹ ਦੋਵੇਂ ਜਣੇ ਮਿਲ ਕੇ ਆਪਣੇ ਹੀ ਦੋਸਤ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੰਦੇ ਨੇ ਤਾਂ ਪੁਲਿਸ ਦੁਆਰਾ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਪੁਲਿਸ ਦੇ ਦੱਸਣ ਮੁਤਾਬਿਕ ਮੁੱਖ ਦੋਸ਼ੀ ਨੇ ਦੋਵੇਂ ਜਣੇ ਤੇ ਦੋਵਾਂ ਦੇ ਉੱਤੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਕਿਵੇਂ ਦੋਵਾਂ ਨੂੰ ਗ੍ਰਫਤਾਰ ਕਿਤਾ ਗਿਆ ਤੇ ਕਿਵੇਂ ਇਹਨਾਂ ਦੁਆਰਾ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਆਉ ਤੁਹਾਨੂੰ ਸੁਣਾਉਂਦੇ ਆਂ ਡਿਊਟੀ ਸਾਹਿਬ ਇਹ ਪੂਰਾ ਜਿਹੜਾ ਮਾਮਲਾ ਹੈ ਇਹ ਜਿਹੜਾ ਕੱਲ ਮਰਡਰ ਹੋਇਆ ਸੀਗਾ 21 ਸਾਲ ਦੇ ਤੁਸ਼ਾਰ ਦਾ ਇਸ ਪੂਰੇ ਮਾਮਲੇ 'ਚ ਇਨਵੈਸਟੀਗੇਸ਼ਨ ਕਰਦੇ ਹੋਏ ਕਿੰਨੇ ਲੋਕਾਂ ਦੀ ਗ੍ਰਿਫਤਾਰੀ ਹੋਈ ਹੈ ਤੇ ਪੂਰਾ ਮਾਮਲਾ ਹੁਣ ਤੱਕ ਕੀ ਆਇਆ ਹੈ ਇਹ ਬੇਸਿਕਲੀ ਜੀ ਕੱਲ ਦਰਪਨ ਸਿਟੀ 'ਚ ਇੱਕ ਤੁਸ਼ਾਰ ਨਾਮ ਦੇ ਲੜਕੇ ਦਾ ਜਿਹੜਾ ਮਰਡਰ ਹੋਇਆ ਸੀਗਾ ਤੇ ਉਸ ਦੇ ਸਬੰਧ 'ਚ ਅਸੀਂ ਥਾਣਾ ਸਿਟੀ ਖਰੜ ਵਿਖੇ ਮਕਦਮਾ ਦਰਜ ਕਰਕੇ ਤੇ ਤਫ਼ਤੀਸ਼ ਸ਼ੁਰੂ ਕੀਤੀ ਸੀ ਉਦੇ ਵਿੱਚ ਟੋਟਲ ਦੋ ਦੋਸ਼ੀ ਨੇ ਜੀ ਬਾਈ ਨੇਮ ਐਫ ਆਈ ਆਰ ਆ ਤੇ ਦੋਨੋਂ ਦੋਸ਼ੀ ਜਿਹੜੇ ਨੇ ਅਸੀਂ ਗ੍ਰਿਫਤਾਰ ਕਰ ਲਏ ਨੇ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੀ ਆਇਆ ਕਾਰਨ ਕੀ ਰਿਹਾ ਬੜੀ ਗੇਰੇਮੀ ਦੇ ਨਾਲ ਉਹਦਾ ਮਟਰ ਆ ਦੇਖੋ ਜੀ ਦੋਸ਼ੀਆਂ ਦੀ ਮੋਡਲੀ ਪੁੱਛੇ ਚਤੋਂ ਇਹੀ ਗੱਲ ਦੋ ਚੀਜ਼ਾਂ ਸਾਹਮਣੇ ਆਈਆਂ ਨੇ ਇੱਕ ਤਾਂ ਉਸ ਰਾਤ ਜਿਹੜੀ ਪਰਸੋਂ ਰਾਤ ਨੂੰ ਇਹ ਇਕੱਠੇ ਸੀਗੇ ਤਿੰਨੋ ਜਾਣੇ ਦੋਨੋਂ ਲੜਕੇ ਤੇ ਇੱਕ ਲੜਕੀ ਇਹ ਤਿੰਨੋ ਇਕੱਠੇ ਸੀਗੇ ਤੇ ਉਹਦੇ ਉੱਥੇ ਫਲੈਟ ਦੇ ਵਿੱਚ ਹੀ ਬੈਠ ਕੇ ਆਪਣਾ ਖਾਪੀ ਰਹੇ ਸੀਗੇ ਤੇ ਉਸੇ ਦੌਰਾਨ ਹੀ ਜਿਹੜਾ ਇਹ ਦੋਨੋਂ ਲੜਕੇ ਨੇ ਤੁਸ਼ਾਰ ਤੇ ਜਿਹੜਾ ਵਿਕਟਮ ਤੁਸ਼ਾਰ ਹੈਗਾ ਤੇ ਜਿਹੜਾ ਅਕਿਊਜ਼ਡ ਦਾ ਅਮਨ ਇਹਨਾਂ ਦੀ ਇੱਕ ਦੋ ਚੀਜ਼ਾਂ ਨੂੰ ਲੈ ਕੇ ਬਹਿਸ ਹੋ ਗਈ ਬਹਿਸ ਕਾਫੀ ਜ਼ਿਆਦਾ ਵੱਧ ਗਈ ਤੇ ਇੱਥੇ ਤੱਕ ਜਿਹੜਾ ਹੈਗਾ ਉਹਨੇ ਅਮਨ ਨੇ ਜਿਹੜਾ ਤੁਸ਼ਾਰ ਦਾ ਕਤਲ ਕਰ ਦਿੱਤਾ ਇਹ ਵਜ੍ਹਾ ਜੋ ਉਹਨਾਂ ਦੋਨਾਂ ਨੇ ਅਕਿਊਜ਼ ਨੇ ਦੱਸੀ ਹੈਗੀ ਆ ਇੱਕ ਤਾਂ ਕੋਈ ਇਹਨਾਂ ਦਾ ਫਾਈਨੈਂਸ਼ੀਅਲ ਡਿਸਪਿਊਟ ਸੀਗਾ ਉਹ ਦੱਸਿਆ ਤੇ ਸੈਕੰਡਲੀ ਉਹਨੇ ਇਹ ਦੱਸਿਆ ਕਿ ਜਿਹੜਾ ਤੁਸ਼ਾਰ ਆ ਉਹ ਆਬਜੈਕਟ ਕਰਦਾ ਸੀਗਾ ਕਿ ਅਮਨ ਸਾਡੀ ਜਿਹੜੀ ਪਰਸਨਲ ਲਾਈਫ ਆ ਉਹਦੇ ਵਿੱਚ ਇੰਟਰਫੇਅਰ ਕਰ ਰਿਹਾ ਸਾਰੀ ਲੜਕੀ ਦਾ ਨਾਮ ਕੀ ਹੈ ਜੀ ਲੜਕੀ ਦਾ ਰਿਲੇਸ਼ਨ ਮਰਨ ਵਾਲੇ ਨਾਲ ਕੀ ਸੀ ਇਹ ਦੇਖੋ ਜੀ ਉਹ ਉੱਥੇ ਇਕੱਠੇ ਹੀ ਰਹਿੰਦੇ ਸੀਗੇ ਦੋਨੋਂ ਪਿੱਛੇ ਜੀਨਦੇ ਰਹਿਣ ਵਾਲੇ ਨੇ ਜਿਹੜਾ ਤੁਸ਼ਾਰ ਵਿਕਟਮ ਤੇ ਜਿਹੜੀ ਅਕਿਊਜ਼ ਤਮੰਨਾ ਇਹ ਪਿੱਛੇ ਜੀਨ ਹਰਿਆਣਾ ਦੇ ਰਹਿਣ ਵਾਲੇ ਨੇ ਕਰੀਬ-ਕਰੀਬ 8 ਕੁ ਮਹੀਨੇ ਤੋਂ ਇੱਥੇ ਦਰਪਨ ਸਿਟੀ ਦੇ ਵਿੱਚ ਰਹਿ ਰਹੇ ਸੀਗੇ ਤੇ ਇੱਥੇ ਇਕੱਠੇ ਹੀ ਰਹਿ ਰਹੇ ਸੀ ਜਿਹੜੇ ਵੈਪਨ ਕੋਲ ਨਵੇਂ ਜਿਹੜਾ ਬਾਅਦ ਤੋਂ ਆਪਰੇ ਤੋਂ ਬਾਅਦ ਕਿੱਥੇ ਭਰਾ ਦੇ ਕਿਥੋਂ ਲੱਭਾਰੇ ਇਹਨਾਂ ਦੋਨਾਂ ਦੀ ਜੀ ਅਸੀਂ ਨਿਆਹ گاؤں ਤੋਂ ਜਿਹੜਾ ਦੋਨਾਂ ਨੂੰ ਗ੍ਰਿਫਤਾਰ ਕੀਤਾ ਦੋਨੋਂ ਅਕਿਊਜ਼ ਨੂੰ ਤੇ ਜਿਹੜਾ ਵੈਪਨ ਉਹ ਇਹਨਾਂ ਨੇ ਆਪਣੀ ਪੁੱਛਗਿੱਛ ਦੇ ਦੌਰਾਨ ਦੱਸਿਆ ਕਿ ਉੱਥੇ ਜਿਹੜਾ ਘਰ ਦੇ ਵਿੱਚ ਸਿਲੰਡਰ ਪਿਆ ਸੀਗਾ ਸਿਲੰਡਰ ਯੂਜ਼ ਕਰਕੇ ਉਹਨੇ ਜਿਹੜਾ ਮਰਡਰ ਕੀਤਾ ਉਹਦਾ ਬੈਕਗ੍ਰਾਉਂਡ ਕਰੀ ਅਮਨ ਕੀ ਕਰਦਾ ਸੀ ਉਹ ਵੀ ਨਹੀਂ ਜੀ 22 ਸਾਲ ਦਾ ਲੜਕਾ ਹੈਗਾ ਇਹ ਤੇ ਕਿਸੇ ਓਪਨ ਯੂਨੀਵਰਸਿਟੀ ਦੇ ਵਿੱਚ ਬੀਏ ਦੀ ਪੜਾਈ ਕਰ ਰਿਹਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਐਸਾ ਕੁਝ ਸਾਹਮਣੇ ਨਹੀਂ ਆਇਆ। ਇਹ ਕਤਲ ਅਮਨ ਨੇ ਕਰਿਆ ਕਿ ਤਮੰਨਾ ਨੇ ਕਰਿਆ। ਦੋਵਾਂ ਨੇ ਰਲ ਫਿਖਰੇ ਆ ਜੀ। ਦੇਖੋ ਜਦੋਂ ਮੈਂ ਤੁਹਾਨੂੰ ਦੱਸਿਆ ਵੀ ਮੁੱਢਲੇ ਤੌਰ ਤੇ ਕੁਝ ਖਿਤਚੀ ਗੱਲ ਸਾਹਮਣੇ ਆਈ ਹੈ ਕਿ ਦੋਨਾਂ ਦੀ ਆਪਸ ਵਿੱਚ ਬਹਿਸਬਾਜੀ ਹੋਈ ਸੀ ਅਮਨ ਦੀ ਤੇ ਤੁਸ਼ਾਰ ਦੀ। ਪਰੰਤੂ ਉਹ ਦੋਨੋਂ ਉੱਥੇ ਮੌਜੂਦ ਸੀਗੇ। ਤੇ ਦੋਨਾਂ ਨੇ ਜਿਹੜਾ ਹੈਗਾ ਮਤਲਬ ਪ੍ਰਾਇਮਰੀ ਤੌਰ ਤੇ ਅਮਨ ਨੇ ਜਿਹੜਾ ਸਲੰਡਰ ਮਾਰਿਆ ਪਰ ਉਸ ਸਮੇਂ ਉਹ ਵੀ ਉੱਥੇ ਮੌਜੂਦ ਸੀਗੀ ਉਹਨੇ ਕਿਸੇ ਨੂੰ ਇਤਲਾਹ ਦੇਣ ਦੀ ਜਗਾ ਜਿਹੜੀ ਲੜਕੀ ਹੈਗੀ ਆ ਉਹਦੇ ਨਾਲ ਹੀ ਮੌਕਾ ਤੋਂ ਫਰਾਰ ਹੋ ਗਈ ਤੇ ਸਾਰ ਇੱਕ ਗੱਲ ਹੋਰ ਉੱਥੇ ਦੇਖਣ ਦੇ ਵਿੱਚ ਆਈ ਕਿ ਜਦੋਂ ਮਰਿਆ ਪਿਆ ਸੀ ਤੁਸ਼ਾਰ ਉਹਦੇ ਮੂੰਹ ਦੇ ਉੱਪਰ ਸਹਰਾਣਾ ਰੱਖਿਆ ਹੋਇਆ ਤੇ ਜਿਸ ਤਰ੍ਹਾਂ ਉਹਨੂੰ ਦੱਬਿਆ ਜਾਂਦਾ ਹੈ ਜੀ ਦੇਖੋ ਜੀ ਉਹ ਦੋਸ਼ੀ ਨੇ ਦੱਸਿਆ ਕਿ ਕਰੀਬ-ਕਰੀਬ 4-5 ਵਜੇ ਸਵੇਰ ਉਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਤਾਂ ਉਸ ਸਮੇਂ ਨੇਚੁਰਲੀ ਉਹ ਦੱਸ ਰਿਹਾ ਕਿ ਸਿਲੰਡਰ ਉਹਦੇ ਜਿਹੜਾ ਉਹਨੇ ਫੇਸ ਨਾਲ ਫੇਸ ਨੂੰ ਸਿਲੰਡਰ ਨਾਲ ਹਿੱਟ ਕੀਤਾ ਕਿ ਉੱਥੇ ਬੈੱਡ ਦੇ ਉੱਤੇ ਜਿਵੇਂ ਉਹਦੀ ਬਾਡੀ ਪਈ ਸੀ ਉਹਦੇ ਨਾਲ ਹੀ ਜੋ ਤੁਸੀਂ ਦੱਸ ਰਹੇ ਹੋ ਕੰਬਲ ਤੇ ਚਾਦਰ ਵਗੈਰਾ ਪਈ ਸੀ ਤਾਂ ਉਹਦਾ ਮੂੰਹ ਢਕਿਆ ਹੋਇਆ ਸੀ ਕਿ ਕਿਹੜੀ ਧਾਰਾ ਦੇ ਦੇਣ ਕਰਦੇ ਅੰਡਰ ਸੈਕਸ਼ਨ 302 34 ਆਈਪੀਸੀ ਸਰ ਅਦਾਲਤ ਦੇਸ਼ ਕਰਦੇ ਜੀ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਜੀ ਇਹਨਾਂ ਦਾ ਰਿਮਾਂਡ ਹਾਸਲ ਹੋਇਆ